ਜੇ ਨਸ਼ਾ ਤਸਕਰਾਂ ਨੂੰ ਰੋਕਣ ਵਾਸਤੇ ਸਰਕਾਰ ਨੇ ਆਪਦੇ ਜਿਹੜੇ ਸ਼ਿਕੰਜੇ ਕਸੇ ਹੈ, ਤਾਂ ਜਦੋਂ Punjab Police ਦੀਆਂ ਟਰਾਂਸਫਰਸ ਕਰਨੀਆਂ ਸ਼ੁਰੂ ਕਰਤੀਆਂ, ਉਹਦੇ ਵਿੱਚ ਮਾਲਵੇ ਦੇ ਵਿੱਚ ਲੋਕਾਂ ਨੂੰ ਜਿਹੜੇ ਪੁਲਿਸ ਵਾਲੇ ਪੁਲਿਸ ਵਾਲੇ ਸੀ ਉਹਨਾਂ ਨੂੰ ਕਾਫੀ ਵੱਡੇ ਝਟਕੇ ਲੱਗੇ, ਕਾਫੀ ਟਰਾਂਸਫਰਸ ਹੋ ਗਈਆਂ ਉਹਨਾਂ ਦੀਆਂ।
ਜੀ ਜੀ,
ਇਹ ਇਹ ਵੀ ਮਸਲਾ ਵੀ ਇਹਦੇ ਨਾਲ ਜੁੜਿਆ ਹੀ ਹੈ, ਇਹਨੂੰ ਵੀ ਕਲੀਅਰ ਕਰੋ ਕਿਉਂਕਿ ਸਾਰਾ ਇੱਕ ਚੀਜ਼ ਨਾਲੋਂ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋ ਗਈਆਂ ਨੇ।
ਬਦਲੀਆਂ ਤੇ ਦੇਖੋ ਰਾਜਨੀਤੀ ਵੀ ਹੋਈ ਆ ਨਾ।
ਜੀ।
ਰਾਜਾ ਵੜਿੰਗ ਕਹਿ ਰਹੇ ਆ ਕਿ ਦਰਅਸਲ ਇਹਨਾਂ ਨੇ ਮੁਲਾਜ਼ਮਾਂ ਤੇ ਗੁੱਸਾ ਕੱਢਿਆ, ਡੀਮੋਰਲਾਈਜ਼ ਕੀਤਾ ਇਹਨਾਂ ਨੇ ਕਿ ਜੀ ਪੁਲਿਸ ਵਾਲਿਆਂ ਦੀ ਸੰਢ ਗੰਢ ਆ ਕਥਿਤ ਤੌਰ ਤੇ।
ਹੂੰ ਹੂੰ
ਯਾਨੀ ਜੋ ਬਦਲੀਆਂ ਥੋਕ ਦੇ ਵਿੱਚ ਕੀਤੀਆਂ ਗਈਆਂ, ਦਸ ਹਜ਼ਾਰ ਚਾਰ ਸੌ ਸ਼ਾਇਦ ਬਦਲੀ ਸੀਗੀ ਉਹ, ਲਗਭਗ ਸਾਢੇ ਦਸ ਹਜ਼ਾਰ ਕਹਿ ਲਓ, ਤਾਂ ਉਹਦੇ ਤੇ ਰਾਜਨੀਤੀ ਵੀ ਸਟਾਰਟ ਹੋ ਗਈ।
ਹੂੰ ਜੀ। ਜੀ।
ਪਰ ਉਹ ਹੁਣ ਰਾਜਨੀਤੀ ਹੈ ਕਿ ਨਹੀਂ ਹੈ ਮੈਨੂੰ ਨਹੀਂ ਪਤਾ, ਪਰ ਕੁਝ ਫਿਗਰ ਆਊਟ ਕੀਤੀਆਂ ਨੇ ਚੀਜ਼ਾਂ ਮੈਂ ਕਿ ਤੁਸੀਂ ਦੇਖੋ ਕਿ ਫਾਜ਼ਿਲਕਾ ਜ਼ਿਲ੍ਹਾ ਜਿਹੜਾ, ਉਹਦੇ ਵਿੱਚ ਪਚਵੰਜਾ ਪੁਆਇੰਟ ਛਪੰਜਾ ਫੀਸਦ ਬਦਲੀਆਂ ਹੋ ਗਈਆਂ, ਛੋਟਾ ਜਿਹਾ ਜ਼ਿਲ੍ਹਾ।
ਹੂੰ ਜੀ। ਹੂੰ
ਫਿਰ ਕਹਿ ਲਓ ਮਾਨਸਾ, ਉੱਥੇ ਚੁਰੰਜਾ ਪੁਆਇੰਟ ਪੈਂਤੀ ਪਰਸੈਂਟ ਜਿਹੜੀਆਂ ਬਦਲੀਆਂ ਹੋਈਆਂ।
ਜੀ।
ਫਰੀਦਕੋਟ ਆ, ਉੱਥੇ ਵੀ ਲਗਭਗ ਤਰਵੰਜਾ ਫੀਸਦ।
ਹੂੰ
ਮੁਕਤਸਰ ਨਿੱਕਾ ਜਿਹਾ ਜ਼ਿਲ੍ਹਾ ਹੈ, ਤਕਰੀਬਨ ਪੰਜਾਹ ਫੀਸਦ ਇੱਥੇ ਵੀ ਬਦਲੀਆਂ ਹੋ ਗਈਆਂ।
ਜੀ। ਜੀ।
ਤੇ ਕਮਾਲ ਦੀ ਗੱਲ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤੇ ਸਤਾਰਾਂ ਸੌ ਇਕਤਾਲੀ ਬਦਲੀਆਂ ਜਿਹੜੀਆਂ ਉਹ ਹੋਈਆਂ ਨੇ।
ਜੀ।
ਦੇਖੋ ਗੱਲ ਇਹ ਆ ਕਿ ਇਹ ਦਿੰਦੇ ਨੇ ਹਵਾਲਾ ਇਸ ਚੀਜ਼ ਦਾ ਕਿ ਕਈ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਲੰਮੇ ਸਮੇਂ ਤੋਂ ਇੱਕ ਥਾਣੇ 'ਚ ਕੰਮ ਕਰਦੇ ਆ, ਉਹਨਾਂ ਦੇ ਹੱਥ ਰਲ ਜਾਂਦੇ ਆ।
ਹੂੰ ਜੀ।
ਪੰਜਾਬੀ 'ਚ ਇਦਾਂ ਕਿਹਾ ਜਾਂਦਾ ਕਿ ਜਦੋਂ ਕੋਈ ਬੰਦਾ ਗੰਢ ਸੰਢ ਕਰ ਲੈਂਦਾ ਕਿਸੇ ਨਾਲ ਤਾਂ ਉਹਨੂੰ ਕਹਿੰਦੇ ਆ ਕਿ ਹੱਥ ਰਲ ਗਏ ਆ ਉਹਦੇ।
ਹੂੰ ਹੂੰ ਜੀ ਜੀ ਹੱਥ ਰਲ ਗਏ।
ਇਹ ਇਹ ਤਰਕ ਦਿੰਦੇ ਆ ਇਸ ਪਿੱਛੇ ਕਿ ਹੱਥ ਰਲ ਗਏ ਕੁਝ ਬੰਦਿਆਂ ਦੇ, ਤਾਂ ਕਰਕੇ ਜਿਹੜੇ ਲੰਮੇਰੇ ਸਮੇਂ ਤੋਂ ਇੱਕ ਸਟੇਸ਼ਨ ਤੇ ਨਿਯੁਕਤ ਨੇ, ਡਿਊਟੀ ਦੇ ਰਹੇ ਆ, ਕਿ ਉਹਨਾਂ ਨੂੰ ਦੂਜੀ ਥਾਂ ਤੇ ਪੱਟ ਕੇ ਖੜਿਆ ਜਾਵੇ।
ਜੀ। ਹੂੰ
ਹੁਣ ਇਹਦੇ 'ਚ ਵੀ ਇੱਕ ਗੜਬੜ ਆ।
ਹੂੰ
ਠੀਕ ਆ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਕੁਝ ਬੰਦਿਆਂ ਦੀ ਗੰਢ ਸੰਢ ਨਹੀਂ ਹੁੰਦੀ, ਪਰ ਸੌ ਦੇ ਸੌ ਪਰਸੈਂਟ ਬੰਦਿਆਂ ਦੀ ਗੰਢ ਸੰਢ ਹੋਏਗੀ ਐਸਾ ਵੀ ਤੇ ਨਹੀਂ ਹੋ ਸਕਦਾ।
ਹੂੰ ਹਾਂ, ਇਹ ਵੀ ਸੰਭਵ ਨਹੀਂ।
ਹੁਣ ਦਿੱਕਤ ਕਿੱਥੇ ਆਉਂਦੀ ਹੈ?
ਜੀ।
ਫਰਜ਼ ਕਰੋ ਇੱਕ ਐਸਐਚਓ ਬਦਲ ਕੇ ਬਠਿੰਡੇ ਤੋਂ ਮਲੋਟ ਸਿਟੀ ਜਾਂ ਮਲੋਟ ਸਦਰ ਆ ਗਿਆ, ਜਾਂ ਸੀਆਈਏ ਸਟਾਫ ਜਾਂ ਨਾਰਕੋਟਿਕ ਸੈੱਲ ਵਾਲਿਆਂ ਦਾ ਕੋਈ ਇੰਚਾਰਜ ਬਦਲ ਕੇ ਆ ਗਿਆ।
ਹੂੰ ਹੂੰ ਜੀ।
ਹੁਣ ਉਹ ਬਦਲ ਕੇ ਆਇਆ, ਥੱਲੇ ਇੱਕ ਨੈਟਵਰਕ ਬਣਿਆ ਬਣਾਇਆ ਹੁੰਦਾ ਥਾਣੇ ਦਾ, ਥਾਣੇ ਦਾ, ਚੌਂਕੀ ਦਾ, ਸੀਆਈਏ ਸਟਾਫ ਦਾ ਇੱਕ ਨੈਟਵਰਕ ਹੁੰਦਾ ਥੱਲੇ, ਮੁਖਬਰਾਂ ਦਾ ਨੈਟਵਰਕ ਹੁੰਦਾ, ਪੇਡ ਵੀ ਹੁੰਦੇ, ਅਨਪੇਡ ਵੀ, ਉਹ ਸਾਰਾ ਕੁਝ ਚੱਲਦਾ ਉਹਦੇ 'ਚ।
ਹੂੰ ਜੀ। ਜੀ ਜੀ
ਬੜੀ ਵੱਡੀ ਗੇਮ ਹੈ, ਕਿਤੇ ਸਮਝਾਉਂਗਾ ਤੁਹਾਨੂੰ।
ਬਿਲਕੁਲ ਬਿਲਕੁਲ।
ਅੱਛਾ, ਇਹਨਾਂ ਦੀ ਵੀ ਆਪਣੀ ਇੱਕ ਦੁਨੀਆ ਹੈ, ਉਹ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ।
ਜੀ। ਜੀ ਜੀ ਜੀ।
ਹੁਣ ਗੱਲ ਇਹ ਆ ਕਿ ਉਹ ਜਿਹੜਾ ਐਸਐਚਓ ਆਇਆ, ਇੰਚਾਰਜ ਆਇਆ, ਉਹਨੇ ਖਾਸ ਬੰਦੇ ਜਿਹੜੇ ਉੱਥੇ ਜਿਹੜੇ ਭੇਤੀ ਹੁੰਦੇ ਆ, ਇਹ ਨਹੀਂ ਹੈ ਕਿ ਉਹ ਗੰਢ ਸੰਢ ਵਾਲੇ, ਹੋ ਸਕਦਾ ਪੰਜਾਂ ਚੋਂ ਕੋਈ ਗੰਢ ਸੰਢ ਵਾਲਾ ਵੀ ਹੋਵੇ, ਪਰ ਤਿੰਨ ਚਾਰ ਬੰਦੇ ਉਹਨੇ ਨਾਲ ਰੱਖਣੇ ਨੇ ਵੀ ਹੁਣ ਕੀ ਕੁਝ ਕੀਤਾ ਜਾ ਸਕਦਾ।
ਹੂੰ ਜੀ। ਹੂੰ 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 ਜੀ। ਜੀ।
ਉਹਨਾਂ ਨੇ ਸਾਰਾ ਕੁਝ ਸਮਝਾ ਦੇਣਾ, ਇੱਥੇ ਆ ਹੁੰਦਾ ਜੀ, ਇੱਥੇ ਆ ਹੁੰਦਾ। ਹੁਣ ਅਫਸਰ ਦੀ ਮਰਜ਼ੀ ਆ, ਉਹਨੇ ਐਕਸ਼ਨ ਕਰਨਾ ਹੈ ਕਿ ਜਾਂ ਕੋਈ ਉਹਦਾ ਕੁਝ ਹੋਰ ਕਰਨਾ?
ਜੀ ਜੀ ਜੀ।
ਠੀਕ ਹੈ ਨਾ ਸਰ? ਤਾਂ ਗੱਲ ਇਹ ਹੈ ਕਿ ਜਿਹੜਾ ਤੁਸੀਂ ਉਹ ਨੈਟਵਰਕ ਜਿਹੜਾ ਬਣਿਆ ਬਣਾਇਆ ਡੇਗ ਦਿੱਤਾ, ਫਰਜ਼ ਕਰੋ ਇੱਥੇ ਪੰਜ ਦਸ ਬੰਦੇ ਨੇ ਮਲੋਟ, ਉਹਨਾਂ ਦਾ ਨੈਟਵਰਕ ਹੈ ਸਾਰਾ, ਸੂਚਨਾ ਤੰਤਰ ਸਭ ਕੁਝ, ਮੁਖਬਰੀ ਉਹਨਾਂ ਦੇ ਕੋਲ ਆਉਂਦੀ ਹੈ।
ਹੂੰ। ਜੀ। ਹੂੰ। ਜੀ।
ਅਗਾਂਹ ਉਹਨਾਂ ਨੇ ਆਪਣੇ ਬੰਦੇ ਸੈੱਟ ਕਰ ਰੱਖੇ ਨੇ, ਉਹਨਾਂ ਦੇ ਵਿੱਚ ਵੀ ਹੋ ਸਕਦਾ ਕੋਈ ਇੱਕ ਅੱਧਾ ਰਲਿਆ ਮਿਲਿਆ ਵੀ ਹੋਵੇ, ਮੈਂ ਉਸ ਗੱਲ ਤੋਂ ਇਨਕਾਰੀ ਨਹੀਂ।
ਜੀ।
ਉਹਨੂੰ ਚੁੱਕ ਕੇ ਤੁਸੀਂ ਫਰੀਦਕੋਟ ਭੇਜਤਾ, ਫਰੀਦਕੋਟ ਵਾਲੇ ਨੂੰ ਇੱਥੇ ਭੇਜਤਾ, ਦੋਨਾਂ ਨੂੰ ਸਮੱਸਿਆ ਹੋ ਗਈ ਕਿ ਜੇ ਤੁਸੀਂ ਥਾਣੇ ਦਾ ਥਾਣਾ ਹੀ ਬਦਲੋਗੇ ਜਾਂ ਇਸ ਤਰ੍ਹਾਂ ਦਾ ਸਾਰਾ ਜਿਨ੍ਹਾਂ ਦਾ ਕੋਈ ਸਟਾਫ ਦੇ ਵਿੱਚ ਕਹਿ ਲਓ ਕਿ ਚੰਗਾ ਰੁਤਬਾ ਹੈ, ਨੈਟਵਰਕ ਹੈ ਵਧੀਆ, ਉਹ ਸਾਰੇ ਉਖੇੜ ਦੇਵੋਗੇ ਤਾਂ ਮਹੀਨਾ ਤੇ ਜਾ ਕੇ ਦੂਜੇ ਸ਼ਹਿਰ 'ਚ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ।
ਜੀ। ਹੂੰ ਹੂੰ ਬਿਲਕੁਲ। ਹੂੰ। ਜੀ। ਨਹੀਂ ਲੱਗਦਾ।
ਜਦੋਂ ਵੀਹ ਪੰਜਾਹ ਸੌ ਕਿਲੋਮੀਟਰ ਪਾਸੇ ਚਲੇ ਜਾਵਾਂਗੇ, ਕਈ ਵਾਰ ਉੱਥੇ ਦਾ ਏਰੀਆ ਜਿਹੜਾ ਉਹ ਹੀ ਬੰਦੇ ਦੀ ਸਮਝ ਨਹੀਂ ਆਉਂਦਾ ਕਿ ਕਿੱਥੇ ਕੀ ਚੱਲ ਰਿਹਾ, ਕਿੱਥੇ ਕੀ ਚੱਲ ਰਿਹਾ।
ਜੀ। ਜੀ।
ਸੋ ਨੈਟਵਰਕ ਤਾਂ ਬਣਾਉਣਾ ਫਿਰ ਬਾਅਦ ਦੀ ਗੱਲ ਹੈ। ਸੋ ਇਹ ਚੀਜ਼ ਵੀ ਇਸ ਪੱਖ ਤੋਂ ਵੇਖਣ ਦੀ ਮੈਨੂੰ ਲੱਗਦਾ ਕਿ ਜ਼ਰੂਰਤ ਸੀਗੀ।
ਜੀ ਜੀ। ਜੀ ਮਿੰਟੂ ਜੀ, ਆਪਾਂ ਕਮੈਂਟ ਲੈ ਲਈਏ, ਕਾਫੀ ਦੋਸਤਾਂ ਦੇ ਕਮੈਂਟ ਆਏ ਹੋਏ ਨੇ।
ਲਓ ਜੀ, ਲਓ ਲਓ ਸਰ, ਲਓ।
ਮੰਨੂ ਇੰਜੀਨੀਅਰ ਦਾ ਹੈਗਾ ਕਮੈਂਟ ਕਿ ਡੀਐਸਪੀ ਭੋਲਾ ਸਿੰਘ ਦੀ ਜ਼ਮੀਨ ਵੀ ਕੁਰਕ ਕੀਤੀ ਗਈ ਸੀ।
ਆ ਉੱਥੇ ਮਾਈਨਿੰਗ ਵੀ ਉਹ ਪਤਾ ਨਹੀਂ ਕੁਰਕ ਕੀਤੀ ਹੈ ਜਾਂ ਅਟੈਚ ਕੀਤੀ ਹੈ, ਮੈਨੂੰ ਉਹਦੇ ਬਾਰੇ ਕੋਈ ਪੁਸ਼ਟੀ ਨਹੀਂ ਹੈਗੀ ਜੀ।
ਜੀ।
ਤੇ ਉਹ ਸ਼ਾਇਦ ਈਡੀ ਨੇ ਕੀਤੀ ਸੀਗੀ, ਈਡੀ ਦਾ ਐਕਸ਼ਨ ਹੋਇਆ ਸੀਗਾ, ਤਾਂ ਹੋ ਸਕਦਾ ਕਿ ਉਹਦੇ 'ਚ ਉਹ ਅਟੈਚ ਹੀ ਹੋਵੇ ਉਹ, ਪਰ ਉਹਦੇ 'ਚ ਮਾਈਨਿੰਗ ਹੋ ਗਈ ਸੀਗੀ, ਬੜਾ ਰੌਲਾ ਪਿਆ ਉਦੋਂ।
ਜੀ। ਜੀ। ਜੀ ਜੀ।
ਉਹ ਸੀਗਾ ਮਤਲਬ ਕਿ ਆਹੀ ਜਗਦੀਸ਼ ਭੋਲਾ ਰਾਇਕੇ ਵਾਲਾ।
ਹਾਂਜੀ ਹਾਂਜੀ।
ਹਾਂਜੀ।
ਹਰਪ੍ਰੀਤ ਸਿੰਘ ਸਰਾਂ ਪੁੱਛਦੇ ਆ ਕਿ ਬੀਬੀਆਂ ਦੇ ਕਿਰਾਏ ਵਾਲਾ ਜਿਹੜਾ ਅੱਜ ਕੋਈ ਖਬਰ ਆਈ ਹੈ, ਉਹਦੇ 'ਚ ਕੋਈ ਅਪਡੇਟ ਹੈ ਸਾਨੂੰ ਉਹਦੇ ਬਾਰੇ?
ਨਹੀਂ, ਬੀਬੀਆਂ ਦੇ ਕਿਰਾਏ ਦਾ ਤਾਂ ਦੇਖੋ ਪਤਾ ਨਹੀਂ ਹੈ, ਆਧਾਰ ਕਾਰਡ ਹੀ ਚੱਲਦਾ ਬੀਬੀਆਂ ਦਾ ਤਾਂ, ਘਰੇ ਵੀ ਉਹਨਾਂ ਦੀ ਸਰਦਾਰੀ ਹੁੰਦੀ ਆ ਤੇ ਠੀਕ ਹੈ ਨਾ, ਤੇ ਬੱਸ ਦੇ ਵਿੱਚ ਵੀ ਉਹਨਾਂ ਦੀ ਹੁੰਦੀ ਆ।
ਹਾਂਜੀ। ਹਾਂਜੀ ਹਾਂਜੀ। ਹੂੰ।
ਹੁਣ ਕੋਈ ਹੋਰ ਨੀਤੀ ਬਦਲੇਗੀ ਤਾਂ ਪਤਾ ਨਹੀਂ ਬਈ, ਹੋ ਸਕਦਾ ਆਧਾਰ ਦੂਰ ਦਾ ਸਿਆਪਾ ਨਿਬੇੜ ਕੇ ਕੋਈ ਹੋਰ ਕਹਿੰਦੇ ਹੁਣ ਕਿ ਕਾਰਡ ਬਣਾ ਦਿੰਦੇ ਤੁਹਾਡਾ, ਇਹ ਵੀ ਹੋ ਸਕਦਾ, ਜਾਂ ਯੋਜਨਾ ਹੀ ਬੰਦ ਕਰਨ ਨੂੰ ਫਿਰਦੇ ਹੋਣ, ਪਤਾ ਨਹੀਂ ਬਈ ਹੋ ਸਕਦਾ।
ਜੀ ਜੀ। ਅਮਰ ਹੋ ਸਕਦਾ, ਹੋ ਸਕਦਾ ਜੀ। ਅੰਮ੍ਰਿਤਪਾਲ ਸਿੰਘ ਕਹਿੰਦੇ ਆ ਇੰਦਰਜੀਤ ਤੇ ਰਾਜਜੀਤ, ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਹੈ?
ਇੰਦਰਜੀਤ ਤੇ ਅੰਦਰ ਹੈ, ਇੰਦਰਜੀਤ ਅੰਦਰ ਆ, ਰਾਜਜੀਤ ਬਾਹਰ ਆ।
ਜੀ। ਜੀ ਜੀ।
ਰਾਜਜੀਤ ਬਾਰੇ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਲਿਫਾਫੇ ਮੇਰੇ ਟੇਬਲ ਤੇ ਪੁੱਜ ਗਏ ਆ।
ਹੂੰ।
ਹੁਣ ਉਹ ਤੋਂ ਬਾਅਦ ਰਾਜਜੀਤ ਕਿੱਥੇ ਪੁੱਜ ਗਿਆ ਤੇ ਮਾਨ ਸਾਹਿਬ ਨੂੰ ਪੁੱਛਿਓ, ਅਸੀਂ ਤੇ ਦੱਸ ਨਹੀਂ ਸਕਦੇ।
ਹੂੰ ਹੂੰ।
ਇੰਟੈਲੀਜੈਂਸ ਇਹਨਾਂ ਦੇ ਕੋਲ ਆ, ਡੀਜੀਪੀ ਇਹਨਾਂ ਦੇ ਕੋਲ ਆ, ਸਾਰੇ ਤੇ ਇਹਨਾਂ ਦੇ ਕੋਲ ਆ।
ਜੀ। ਜੀ ਜੀ ਜੀ।
ਇਹ ਇਹੀ ਦੱਸ ਸਕਦੇ ਆ ਕਿ ਰਾਜਜੀਤ ਬਾਰੇ ਜਿਹੜਾ ਦਾਅਵਾ ਕੀਤਾ ਸੀਗਾ ਕਿ ਅਸੀਂ ਛੱਡਾਂਗੇ ਨਹੀਂ, ਉਹ ਬੰਦਾ ਕਿੱਥੇ ਚਲਾ ਗਿਆ?
ਹੂੰ। ਹੂੰ।
ਜ਼ਮੀਨ ਨਿਗਲ ਗਈ, ਆਸਮਾਨ ਖਾ ਗਿਆ, ਕਿੱਧਰ ਚਲਾ ਗਿਆ ਤਾਂ ਤੁਸੀਂ ਦੱਸੋ।
ਜੀ।
ਬਾਕੀ ਇੰਦਰਜੀਤ ਤੇ ਅੰਦਰ ਹੀ ਆ, ਇੰਦਰਜੀਤ ਅੰਦਰ ਆ।
ਜੀ। ਬਲਵਿੰਦਰ ਸਿੰਘ ਕਹਿੰਦੇ ਕਿ ਜਿਸ ਨੇ ਪੈਸੇ ਖਾਣੇ ਹੁੰਦੇ ਉਹ ਕਿਸੇ ਵੀ ਥਾਂ ਖਾ ਸਕਦਾ।
ਹਾਂ ਬਿਲਕੁਲ, ਇਹ ਤੇ ਗੱਲ ਦਰੁਸਤ ਹੈ ਇਹਨਾਂ ਦੀ।
ਤੇ ਇਹਦੇ ਨਾਲ ਹੀ ਇਦਾਂ ਦਾ ਹੀ ਕਮੈਂਟ ਹੈ ਰਣਜੀਤ ਸਿੰਘ, ਉਹ ਕਹਿੰਦੇ S H O, D S P ਜਾਂ ਐਸ ਐਸ ਪੀ ਬਦਲਣ ਨਾਲ ਕੁਝ ਨਹੀਂ ਹੁੰਦਾ, ਇਹ ਸਾਰਾ ਕੁਝ ਥੱਲੇ ਥੱਲੇ ਲੈਵਲ ਤੋਂ ਹੀ ਚੱਲਦਾ ਹੈ।
ਆ ਜਿੰਨੇ ਖਾਣੇ ਆ ਜੀ ਖਾਈ ਜਾਣੇ ਆ, ਬਾਕੀ ਜਦੋਂ ਫਿਰ ਇਹ ਗੱਲ ਲੰਮੀ ਚੌੜੀ ਹੋ ਜਾਏਗੀ, ਜਦੋਂ ਤੁਸੀਂ ਪੁਲਿਸ ਰਿਫਾਰਮਸ ਕਰਨੇ ਹੀ ਨਹੀਂ, ਅਗਾਂਹ ਉਹਨਾਂ ਨੂੰ ਵੰਗਾਰਾਂ ਪਈ ਜਾਂਦੀਆਂ, ਤੇਲ ਉਹਨਾਂ ਕੋਲ ਓਨਾ ਕੁ ਹੁੰਦਾ, ਤੇਲ ਵੀ ਪਾਉਣਾ, ਥਾਣਾ ਵੀ ਚਲਾਉਣਾ, ਬਥੇਰਾ ਕੁਛ ਹੈ ਜੀ, ਤੇ ਫਿਰ ਅਗਲੇ ਵੀ ਲਈ ਜਾਂਦੇ ਆ।
ਜੀ। ਜੀ। ਹੂੰ ਹੂੰ ਹੂੰ। ਜੀ। ਹੂੰ ਜੀ ਜੀ।
ਜਿਹੜਾ ਜਿਹੜਾ ਹੁਣ ਮੈਂ ਚਲਾਨ ਦਾ ਦੱਸਿਆ ਕਿ ਟੂ ਕੋਰਟ ਕਰਾਉਣ ਵਾਸਤੇ ਵੀ ਇੱਕ ਖਰਚਾ ਲੱਗਦਾ, ਤਾਂ ਅਗਲੇ ਨੇ ਫਿਰ ਜੇਬ ਚੋਂ ਥੋੜ੍ਹੀ ਦੇਣੇ ਆ।
ਜੀ।
ਉਹ ਕਈ ਵਾਰ ਐਨ ਡੀ ਪੀ ਐਸ ਵਾਲਾ ਜਿਹੜਾ ਮੁਲਜ਼ਮ ਹੁੰਦਾ, ਉਹਦੇ ਕੋਲ ਵੀ ਓਨੇ ਕੁ ਲੈ ਲੈਂਦੇ ਆ, ਤੇਰਾ ਰਿਮਾਂਡ ਘੱਟ ਕਰ ਲਿਆ, ਤੇਰੇ ਤਾਂ ਆਹ ਕਰ ਦਿਆਂਗੇ, ਆਹ ਫਾਇਦਾ ਕਰ ਦਿਆਂਗੇ।
ਹੂੰ।
ਆਹ ਚੀਜ਼ਾਂ ਚੱਲਦੀਆਂ ਬਈ, ਇਹ ਸੱਚ ਆ, ਹਕੀਕਤ ਹੈ।
ਐਡਜਸਟਮੈਂਟਸ 'ਚ ਬਿਲਕੁਲ। ਜੀ ਜੀ।
ਤਾਂ ਹੀ ਮੈਂ ਕਹਿੰਦਾ ਸਤਾਰਾਂ ਤੋਂ ਲੱਗਿਆ ਰੌਲਾ ਪਾਉਣ, ਅੱਠ ਸਾਲ ਸੱਤ ਸਾਲ ਹੋ ਗਏ ਕਿ ਪੁਲਿਸ ਰਿਫਾਰਮਸ ਕਰੋ।
ਜੀ। ਹੂੰ।
ਇਹ ਸਭ ਪੁਲਿਸ ਰਿਫਾਰਮਸ ਦਾ ਹੀ ਹਿੱਸਾ ਹੈ ਜ਼ਰੂਰ।
ਜੀ। ਹੂੰ ਹੂੰ।
ਜਦ ਤੱਕ ਨਹੀਂ ਕਰੋਗੇ, ਆਹੀ ਟੱਕਰਾਂ ਮਾਰੀ ਚਲੋ, ਮਾਰੀ ਚਲੋ।
ਜੀ ਬਿਲਕੁਲ।
ਇੱਧਰ ਕੋਈ ਆਉਂਦਾ ਨਹੀਂ, ਕੋਈ ਪੋਲੀਟੀਸ਼ੀਅਨ, ਕੋਈ ਸਿਆਸਤਦਾਨ, ਕੋਈ ਪੁਰਾਣਾ ਬਿਊਰੋਕਰੇਟ ਕੋਈ ਗੱਲ ਹੀ ਨਹੀਂ ਕਰਦਾ ਇਸ ਬਾਬਤ।
ਜੀ ਜੀ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਵਧੀਏ। ਮੋਸਟਲੀ ਇਹ ਹੁੰਦਾ ਕਿ ਰੱਬ ਦੇ ਘਰ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਉਹ 'ਚ ਕਹਿੰਦੇ ਆ ਵੀ ਰੱਬ ਨੂੰ ਰੱਬ ਤਾਂ ਲੋਕਾਂ ਨੂੰ ਘਰ ਦਿੰਦਾ ਹੈ। ਹਿੰਦੁਸਤਾਨ ਦੇ ਵਿੱਚ ਕਰੋੜਾਂ ਲੋਕ ਬੇਘਰ ਆ, ਉਹਨਾਂ ਨੂੰ ਛੱਤਾਂ ਦੀ ਲੋੜ ਹੈ। ਪਰ ਇੱਕ ਖਬਰ ਰਾਮ ਮੰਦਿਰ ਤੋਂ ਆਈ ਕਿ ਰਾਮ ਮੰਦਿਰ ਦੀ ਆਪਦੀ ਛੱਤ ਚੋਂ ਰਹੀ ਹੈ। ਉਹ ਉਹ ਚੀਜ਼ ਨੂੰ ਲੈ ਕੇ ਕਾਫੀ ਗੱਲਾਂ ਹੋ ਰਹੀਆਂ ਨੇ ਵੀ ਜੇ ਮੰਦਰਾਂ ਦੇ ਵਿੱਚ ਵੀ ਇੱਦਾਂ ਛੱਤਾਂ ਚੋਣਗੀਆਂ ਤੇ ਮੰਦਰਾਂ ਦੇ ਵਿੱਚ ਵੀ ਰੱਬ ਸਿਕਿਉਰ ਨਹੀਂ ਹੈਗਾ, ਤੇ ਫਿਰ ਲੋਕਾਂ ਵਿਚਾਰਿਆਂ ਦਾ ਕੀ ਬਣਨਾ?
ਨਹੀਂ, ਚਲੋ ਇਹ ਆਸਥਾ ਦਾ ਵਿਸ਼ਾ ਹੈ, ਮੈਂ ਇਹਨਾਂ ਤਾਰਕਿਕ ਹੋ ਕੇ ਨਹੀਂ ਗੱਲ ਕਰਦਾ।
ਜੀ। ਜੀ।
ਭਾਰਤ ਇੱਕ ਐਸਾ ਦੇਸ਼ ਆ ਕਿ ਇਹਦਾ ਜਿਹੜਾ ਸਮਾਜਿਕ ਧੁਰਾ ਹੈ ਨਾ, ਉਹ ਆਸਥਾ ਦੇ ਬੈਰਿੰਗ ਤੇ ਹੀ ਘੁੰਮਦਾ ਹੈ।
ਜੀ, ਹੂੰ।
ਜਿੱਥੇ ਇੰਨੀ ਜ਼ਿਆਦਾ ਆਸਥਾ ਹੋਵੇ, ਉਹ ਇੰਨੇ ਤਰਕਵਾਦੀ ਵੀ ਨਹੀਂ ਬਣਿਆ ਜਾਂਦਾ। ਮੈਂ ਮੈਂ ਆਪਦੀ ਗੱਲ ਕਰਦਾ, ਘੱਟੋ ਘੱਟ ਮੇਰਾ ਇਹ ਆਪਣਾ ਸੋਚਣ ਦਾ ਨਜ਼ਰੀਆ ਹੈ, ਕਿਉਂਕਿ ਤਰਕ ਜੇ ਕਰਨ ਲੱਗ ਜਾਂਦੇ ਤਾਂ ਫਿਰ ਹਰੇਕ ਗੱਲ ਤੇ ਹੀ ਤਰਕ ਕੀਤਾ ਜਾ ਸਕਦਾ, ਵਿਤਰਕ ਕੀਤਾ ਜਾ ਸਕਦਾ।
ਜੀ ਜੀ। ਜੀ।
ਪਰ ਸਵਾਲ ਜਿਹੜਾ ਹੈ ਨਾ, ਉਹ ਇਸ ਗੱਲ ਨੂੰ ਲੈ ਕੇ ਆ ਕਿ ਜਦੋਂ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਸੀਗੀ, ਪ੍ਰਾਣ ਪ੍ਰਤਿਸ਼ਠਾ ਵੇਲੇ ਹਜ਼ੂਰ ਹੋਇਆ ਕੀ ਆ ਕਿ ਜਿਹੜੇ ਸਨਾਤਨ ਦੇ ਮਹਾਂਪੁਰਸ਼ ਕਹਿ ਲਈਏ ਆਪਾਂ
ਹੂੰ। ਜੀ,
ਉਹਨਾਂ ਨੇ ਜਿਹੜੀ ਗੱਲ ਕਹੀ ਉਹ ਇਹੋ ਕਹੀ ਸੀ ਕਿ ਇਹ ਪ੍ਰਾਣ ਪ੍ਰਤਿਸ਼ਠਾ ਤੁਸੀਂ ਗਲਤ ਕਰ ਰਹੇ ਹੋ, ਕਿਉਂਕਿ